ਪੰਜਾਬ ਸਰਕਾਰ ਵੱਲੋਂ ਪੱਤਰਕਾਰਾਂ ਸਮੇਤ ਦਸ ਲੋਕਾਂ ਤੇ ਹੋਈ F I R ਦੇ ਵਿਰੋਧ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਪ੍ਰਦਰਸ਼ਨ ਵਿੱਚ ਰਾਜਨੀਤਿਕ, ਸਮਾਜਿਕ ਅਤੇ ਧਾਰਮਿਕ ਜਥੇਬੰਦੀਆਂ ਦੇ ਆਗੂਆਂ ਨੇ ਹੁੰਮਹੁਮਾ ਕੇ ਹਿੱਸਾ ਲਿਆ ਤੇ ਕੀਤੀ ਗਈ F I R ਨੂੰ ਰੱਦ ਕਰਨ ਦੀ ਅਪੀਲ ਕਰਦਿਆਂ ਸਰਕਾਰ ਦੇ ਨਾਦਰਸ਼ਾਹੀ ਫੁਰਮਾਨ ਦੀ ਨਿਖੇਧੀ ਕੀਤੀ। ਪ੍ਰੋਗਰੈਸਿਵ ਫਰੰਟ ਪੰਜਾਬ ਦੇ ਆਗੂਆਂ ਅਤੇ ਐਸਸੀਬੀਸੀ ਮਹਾਪੰਚਾਇਤ ਪੰਜਾਬ ਦੇ ਵਫਦ ਨੇ ਪੱਤਰਕਾਰਾਂ ਦੇ ਹੱਕ ਵਿੱਚ ਚੰਡੀਗੜ੍ਹ ਵਿਖੇ ਹੋ ਰਹੇ ਰੋਸ ਪ੍ਰਦਰਸ਼ਨ ਵਿੱਚ ਸ਼ਿਰਕਤ ਕੀਤੀ। ਪ੍ਰੋਗਰੈਸਿਵ ਫਰੰਟ ਪੰਜਾਬ ਦੇ ਚੇਅਰਮੈਨ ਐਡਵੋਕੇਟ ਦਰਸ਼ਨ ਸਿੰਘ ਧਾਲੀਵਾਲ ਨੇ ਕਿਹਾ, ਇਹ ਡੈਮੋਕ੍ਰੇਸੀ ਦਾ ਘਾਣ ਹੈ। ਇਹ ਸਾਡਾ ਬੋਲਣ ਦਾ ਹੱਕ ਸੰਵਿਧਾਨਿਕ ਹੈ। ਪੰਜਾਬ ਦੇ ਲੋਕਤੰਤਰ ਨੂੰ ਬਹੁਤ ਵੱਡਾ ਖਤਰਾ ਹੈ। ਐਸਸੀਬੀਸੀ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ, F I R ਨੂੰ ਰੱਦ ਕਰਵਾਉਣ ਲਈ ਪੱਤਰਕਾਰਾਂ ਵੱਲੋਂ ਦਿੱਤੀ ਹਰ ਕਾਲ ਦਾ ਕਰਾਂਗੇ ਸਮਰਥਨ। ਇਸ ਮੌਕੇ ਮੋਰਚੇ ਦੀ ਸੀਨੀਅਰ ਆਗੂ ਮੈਡਮ ਰੇਣੂ ਬਾਲਾ, ਵਰਿੰਦਰਪਾਲ ਸਿੰਘ ਮਾਨ ਆਦਿ ਨੇ ਵੀ ਸੰਬੋਧਨ ਕੀਤਾ ਤੇ ਸਰਕਾਰ ਵੱਲੋਂ ਇਸ F I R ਕਰਨ ਦੀ ਕਰੜੇ ਸ਼ਬਦਾਂ ਵਿੱਚ ਨਿਖੇਧੀ ਕਰਦਿਆਂ ਸਰਕਾਰ ਨੂੰ ਰੱਦ ਕਰਨ ਦੀ ਕੀਤੀ ਅਪੀਲ। ਪਹਿਲਾਂ ਦੇਖਦੇ ਹਾਂ ਮਿੰਟੂ ਗੁਰੂਸਰੀਏ ਦੀ ਸਪੀਚ ਤੇ ਫਿਰ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਵੱਲੋਂ ਕਵਰੇਜ ਕੀਤੀ ਇੱਕ ਵਿਸ਼ੇਸ਼ ਰਿਪੋਰਟ।
ਜਿਨ੍ਹਾਂ ਦੇ ਕੁਝ ਡਾਇਲੌਗ ਮੈਂ ਤੁਹਾਨੂੰ ਯਾਦ ਕਰਵਾਉਣਾ, ਖਾਸ ਤੌਰ ਤੇ ਹੈਲੀਕਾਪਟਰ ਨੂੰ ਲੈ ਕੇ। ਬਾਦਲ ਸਾਹਿਬ ਇੱਥੇ ਆਏ ਆ, ਇਹ ਇਹਨਾਂ ਦੇ ਝੂਟੇ ਗਿਣਾਉਂਦੇ ਹੁੰਦੇ ਸੀ। ਸੈਕੰਡ, ਇੱਕ ਚੀਜ਼ ਉਹ ਅਕਸਰ ਕਹਿੰਦੇ ਹੁੰਦੇ ਸੀ ਕਿ ਲਾਲ ਬੱਤੀ ਵਾਲੀਆਂ ਗੱਡੀਆਂ 'ਚ ਚਿੱਟਾ ਜਾਂਦਾ ਹੈ। ਇਸ ਤੋਂ ਇਲਾਵਾ ਸਾਡੇ ਪੰਜਾਬ ਦੇ ਵਿੱਚ ਇੱਕ ਹਾਦਸਾ ਇਸ ਤਰ੍ਹਾਂ ਦਾ ਹੋਇਆ ਕਿ ਜਦੋਂ ਇੱਕ ਹੈਲੀਕਾਪਟਰ ਕ੍ਰੈਸ਼ ਹੋ ਗਿਆ ਗਵਰਨਰ ਦਾ, ਤਾਂ ਉਸ ਦੇ ਵਿੱਚੋਂ ਕਰੰਸੀ ਡਿੱਗੀ ਸੀਗੀ। ਮਤਲਬ ਕਿ ਜਿਹੜੀਆਂ ਚੀਜ਼ਾਂ ਇਹਨਾਂ ਨੇ ਕਹੀਆਂ, ਉਹਨਾਂ ਚੀਜ਼ਾਂ ਨੂੰ ਅੱਜ ਤੱਕ ਸਥਾਪਿਤ ਕਰਨ ਦੀ ਥਾਂ ਤੇ ਉਲਟਾ ਜਦੋਂ ਹੁਣ ਇਹਨਾਂ ਚੀਜ਼ਾਂ ਦੇ ਮੱਦੇਨਜ਼ਰ ਇੱਕੋ ਸਵਾਲ ਹੋਇਆ ਕਿ ਭਾਈ ਹੈਲੀਕਾਪਟਰ ਦੀ ਵਰਤੋਂ ਕੁਵਰਤੋਂ, ਕਿ ਜਿਸ ਦਿਨ ਸੀਐਮ ਸਾਹਿਬ ਇੱਥੇ ਨਹੀਂ ਸਨ, ਉਹ ਹੈਲੀਕਾਪਟਰ ਕੌਣ ਵਰਤ ਰਿਹਾ ਸੀਗਾ। ਹੁਣ ਹੈਲੀਕਾਪਟਰ ਦੀ ਵਰਤੋਂ ਬਾਬਤ ਇਹਨਾਂ ਦੇ ਆਪਣੇ ਲੀਡਰ ਸਾਹਿਬ, ਇਹਨਾਂ ਦੇ ਆਪਣੇ ਅਫੀਸ਼ੀਅਲ ਉਹ ਅਖਬਾਰਾਂ ਦੇ ਵਿੱਚ, ਪ੍ਰੈਸ ਕਾਨਫਰੰਸਾਂ 'ਚ ਬਿਆਨ ਦੇ ਚੁੱਕੇ ਆ। ਪਰ ਕਮਾਲ ਦੀ ਗੱਲ ਹੈ ਕਿ ਪੁਲਿਸ ਇੱਕ ਸਾਈਡ ਤੋਂ ਕਹਿ ਰਹੀ ਹੈ ਕਿ ਜੀ ਮਿਸਲੀਡਿੰਗ ਇਨਫੋਰਮੇਸ਼ਨ ਹੈ। ਮਿਸਲੀਡਿੰਗ ਇਨਫੋਰਮੇਸ਼ਨ ਕਿਵੇਂ ਹੋ ਗਈ, ਜਦੋਂ ਤੁਸੀਂ ਉਸ ਚੀਜ਼ ਨੂੰ ਸਥਾਪਿਤ ਕਰ ਚੁੱਕੇ ਕਿ ਹਾਂ, ਉਸ ਦਿਨ ਇਹ ਹੈਲੀਕਾਪਟਰ ਉੱਡਿਆ ਸੀ ਜੀ, ਗਵਰਨਰ ਸਾਹਿਬ ਨੇ ਉਡਾਇਆ ਜਾਂ ਕੋਈ ਕਿਸੇ ਨੇ ਵੀ ਵਰਤਿਆ, ਉਹ ਇੱਕ ਵੱਖਰਾ ਵਿਸ਼ਾ ਹੈ। ਤਾਂ ਉਹ ਚੀਜ਼ ਮਿਸਲੀਡਿੰਗ ਕਿਵੇਂ ਹੋ ਗਈ? ਮਿਸਲੀਡਿੰਗ ਉਹ ਚੀਜ਼ ਸੀ ਜਦੋਂ ਤੁਸੀਂ ਕਹਿ ਦਿੱਤਾ ਕਿ B M W ਇੱਥੇ ਕਾਰਖਾਨਾ ਲਾਊਗਾ। ਮਿਸਲੀਡਿੰਗ ਉਸ ਵੇਲੇ ਸੀ ਜਦੋਂ ਤੁਸੀਂ ਕਹਿ ਦਿੱਤਾ ਕਿ ਗੋਲਡੀ ਬਰਾੜ ਨੂੰ ਗ੍ਰਿਫਤਾਰ ਕਰ ਲਿਆ ਗਿਆ। ਮਿਸਲੀਡਿੰਗ ਉਦੋਂ ਹੁੰਦੀ ਹੈ ਆ ਜਦੋਂ ਹੁਣ ਇੱਕ ਭਾਈ ਸਾਹਿਬ ਇੱਥੇ ਆਰਟੀਆਈ ਲੈ ਕੇ ਆਏ ਨੇ, ਜਿਹੜੇ ਇਹਨਾਂ ਦੇ ਐਨਆਰਆਈ ਸਭਾ ਦੇ ਪ੍ਰਧਾਨ ਹੈ ਬੀਬੀ, ਉਸ ਸਬੰਧ ਦੇ ਵਿੱਚ ਜਿਹੜਾ ਉਹਨਾਂ ਨੇ ਜਵਾਬ ਦਿੱਤਾ, ਉਹਨਾਂ ਕਿਹਾ ਜੀ ਆਹ ਹੁੰਦੀ ਹੈ ਮਿਸ ਇਨਫੋਰਮੇਸ਼ਨ, ਮਿਸਲੀਡਿੰਗ ਇਨਫੋਰਮੇਸ਼ਨ। ਤੁਹਾਡੇ ਇੱਥੋਂ ਦੇ ਸਤੇ ਬੰਦੇ, ਕਲਪੇ ਬੰਦੇ ਆ, ਇੱਥੇ ਮੋਹਨ ਹੈ, ਮੋਹਨ ਦੇ ਘਰ ਦੇ ਵਿੱਚ ਪੁਲਿਸ ਚਲੇ ਗਈ। ਕਿਉਂ? ਕਹਿੰਦੇ ਜੀ ਉਹਨੇ ਡਰੱਗ ਤੇ ਇੱਕ ਵੀਡੀਓ ਕੀਤਾ, ਹੁਣ ਜਾ ਕੇ ਉਹ ਕਹਿੰਦੇ ਆ ਕਿ ਵੀਡੀਓ ਡਿਲੀਟ ਕਰੋ। ਕੱਲ ਨੂੰ ਇਹ ਗੱਲ ਜਿਹੜੀ ਆ, ਹੁਣ ਇਹ ਵਿਆਖਿਆ ਤੈਅ ਕਰਨ ਵਾਲੇ ਬਹੁਤ ਸਾਰੇ ਹੋ ਜਾਂਦੇ ਜੀ ਪੱਤਰਕਾਰ ਨਹੀਂ, ਇਹ ਕੰਟੈਂਟ ਕ੍ਰੀਏਟਰ। ਕੀ ਕੰਟੈਂਟ ਕ੍ਰੀਏਟਰ ਦੀ ਕੋਈ ਬੋਲਣ ਦੀ ਆਜ਼ਾਦੀ ਨਹੀਂ? ਜੇ ਬੋਲਣ ਦੀ ਆਜ਼ਾਦੀ ਨਹੀਂ ਤਾਂ ਫਿਰ ਇੱਕ ਨਾਗਰਿਕ ਦਾ ਜਿਹੜਾ ਫੰਡਾਮੈਂਟਲ ਰਾਈਟ ਹੈ, ਜੋ ਬੋਲਣ ਦਾ ਅਧਿਕਾਰ ਹੈ, ਕੀ ਪੰਜਾਬ ਦੇ ਵਿੱਚ ਉਹ ਲਾਗੂ ਨਹੀਂ ਹੁੰਦਾ? ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਇਸ ਵੇਲੇ ਪੰਜਾਬ ਦੀ ਧਰਤੀ ਤੇ ਜੋ ਵਾਪਰ ਰਿਹਾ, ਉਹਦੇ ਵਿੱਚ ਸਭ ਤੋਂ ਪਹਿਲਾਂ ਇਹਨਾਂ ਨੇ ਨਿਸ਼ਾਨਾ ਬਣਾਇਆ ਕੁਝ ਆਪਣੇ ਪੋਲੀਟੀਕਲ ਜਿਹੜੇ ਇਹਨਾਂ ਦੇ ਵਿਰੋਧੀ ਸੀ, ਚਾਹੇ ਉਹਦੇ ਚ ਅਲਕਾ ਲਾਂਬਾ ਹੈ, ਚਾਹੇ ਉਹਦੇ ਚ ਨਵੀਨ ਜਿੰਦਲ ਹੈ, ਕੁਮਾਰ ਵਿਸ਼ਵਾਸ ਹੈ। ਉਸ ਤੋਂ ਬਾਅਦ ਫਿਰ ਕ੍ਰੈਕਡਾਊਨ ਹੁੰਦਾ ਅੰਮ੍ਰਿਤਪਾਲ ਸਿੰਘ ਹੋਰਾਂ ਤੇ, ਉਸ ਤੋਂ ਬਾਅਦ ਫਿਰ ਵਾਰੀ ਆਉਂਦੀ ਆ ਪੱਤਰਕਾਰਾਂ ਦੇ। ਔਰ ਪੱਤਰਕਾਰਾਂ ਤੇ ਜੋ ਇਹਨਾਂ ਨੇ ਕੀਤਾ, ਮੈਂ ਤੁਹਾਨੂੰ ਯਾਦ ਕਰਵਾ ਦਿਆਂ, ਸੁਖਨੇਬ ਸਿੱਧੂ ਨੂੰ ਗ੍ਰਿਫਤਾਰ ਕੀਤਾ, ਉਸ ਤੋਂ ਬਾਅਦ ਭਾਵਨਾ ਕਿਸ਼ੋਰ ਨੂੰ ਇਹਨਾਂ ਨੇ ਗ੍ਰਿਫਤਾਰ ਕਰਵਾਇਆ। ਭਾਵਨਾ ਕਿਸ਼ੋਰ ਨੂੰ ਰਾਤ ਨੂੰ ਹਾਈ ਕੋਰਟ ਨੇ ਰਿਲੀਜ਼ ਕਰਵਾਇਆ। ਉਸ ਤੋਂ ਬਾਅਦ ਅਗਲਾ ਕਦਮ ਰਜਿੰਦਰ ਤੱਗੜ ਨੂੰ ਅੰਦਰ ਸੁੱਟਿਆ ਇਹਨਾਂ ਨੇ। ਉਸ ਤੋਂ ਬਾਅਦ ਜੇ ਤੁਸੀਂ ਵੇਖੋਗੇ ਤਾਂ ਇਹਨਾਂ ਨੇ ਸਾਡੇ ਪਿੱਛੇ ਪਤਾ ਨਹੀਂ ਕਿਹੜੇ ਕਿਹੜੇ ਲਾ ਛੱਡੇ, ਸੀਆਈਡੀ ਹੈ ਜੀ ਫਲਾਣੀ, ਅਸੀਂ ਆਪਣੀ ਬਣਾਈ ਸੀਆਈਡੀ, ਤੇਰੇ ਪਿੱਛੇ ਲਾਈ ਸੀਆਈਡੀ। ਉਹ ਜਾ ਕੇ ਸਾਡੇ ਕਰਿਆਨੇ ਸਟੋਰਾਂ ਤੋਂ ਪੁੱਛੀ ਜਾਂਦੇ ਆ ਕਿ ਇਹਨਾਂ ਦੇ ਘਰੇ ਰਾਸ਼ਨ ਕਿੰਨਾ ਜਾਂਦਾ। ਇਹ ਸਾਡੀਆਂ ਕਾਰਾਂ ਲੱਭਦੇ ਫਿਰਦੇ ਆ, ਇਹ ਪ੍ਰਾਪਰਟੀਆਂ ਲੱਭਦੇ ਫਿਰਦੇ ਆ। ਉਹ ਕੋਈ ਕਹਿੰਦਾ ਪੱਤਰਕਾਰ ਕੋਲ ਕਾਰ ਕਿੱਥੋਂ ਆ ਗਈ? ਮੈਂ ਕਿਹਾ ਜੀ ਉਦਾਂ ਹੀ ਆ ਜਾਂਦੀ ਕਮਾਈ ਕਰਕੇ, ਜਿਵੇਂ ਰੈਕਸੋਨਾ ਦੇ ਚੱਪਲ ਵਾਲੇ ਅੱਜ ਕੱਲ ਗੁੱਚੀ ਪਾਈ ਫਿਰਦੇ ਆ ਤੁਹਾਡੇ ਬੰਦੇ, ਉਦਾਂ ਹੀ ਅਸੀਂ ਕਮਾਈ ਕਰਦੇ ਆ ਯਾਰ। ਤਾਂ ਗੱਲ ਇਹ ਆ ਕਿ ਸਵਾਲ ਅੱਜ ਇਸ ਚੀਜ਼ ਦਾ ਹੈ ਕਿ ਤੁਸੀਂ ਤੁਸੀਂ ਕਹਿੰਦੇ ਹੋ ਕਿ ਅਸੀਂ ਭਗਤ ਸਿੰਘ ਦੇ ਵਾਰਸ ਹਾਂ। ਯਾਰ ਭਗਤ ਸਿੰਘ ਨੇ ਲੋਕਾਂ ਦੇ ਕੰਨ ਖੋਲਣ ਵਾਸਤੇ ਧਮਾਕਾ ਕਰਕੇ ਪਰਚੇ ਵੰਡੇ ਸੀ, ਤੇ ਤੁਸੀਂ ਕੀ ਕਰ ਰਹੇ ਹੋ? ਤੁਸੀਂ ਪਰਚੇ ਕਰ ਰਹੇ ਹੋ।
ਤੁਸੀਂ ਖਟਕੜ ਕਲਾਂ ਦੇ ਵਿੱਚ ਸਹੁੰ ਚੁੱਕਣ ਮੌਕੇ ਹੀ ਕੀ ਕੀਤਾ ਸੀਗਾ? ਸਾਰੇ ਪੰਜਾਬ ਦੀ ਟਰਾਂਸਪੋਰਟ ਲਾਤੀ, ਸਾਰਾ ਕੁਝ ਕਰਤਾ। ਫਿਰ ਉਸ ਤੋਂ ਬਾਅਦ ਮੈਂ ਯਾਦ ਕਰਵਾਉਣਾ ਕਿ ਗਿਆਰਾਂ ਦਿਨ ਇੱਕ ਖਬਰ ਲੱਗੀ ਕਿ ਗਿਆਰਾਂ ਦਿਨ ਮੁੱਖ ਮੰਤਰੀ ਸਾਹਿਬ ਨੇ ਹੈਲੀਕਾਪਟਰ ਨਹੀਂ ਇਸਤੇਮਾਲ ਕੀਤਾ। ਪਤਾ ਨਹੀਂ ਮੁੱਖ ਮੰਤਰੀ ਨੂੰ ਕਿੱਧਰੋਂ ਚੇਤਾ ਆ ਗਿਆ, ਫਿਰ ਹੈਲੀਕਾਪਟਰ ਤੇ ਪੈਰ ਹੀ ਨਹੀਂ ਲੱਗਣ ਦਿੱਤੇ ਅੱਜ ਤੱਕ। ਕਦੇ ਗੁਜਰਾਤ 'ਚ ਉਹ ਚਰਖਾ ਕੱਤਣ ਗਏ, ਉੱਥੇ ਪਤਾ ਨਹੀਂ ਕਿੰਨੇ ਪੰਤਾਲੀ ਲੱਖ ਦਾ ਇੱਕ ਬਿੱਲ ਸੀ, ਇੱਕ, ਇੱਕ ਪਤਾ ਨਹੀਂ ਕਿੰਨਾ ਸੀ। ਉਸ ਤੋਂ ਬਾਅਦ ਤੁਸੀਂ ਆਰਟੀਆਈ ਰਾਹੀਂ ਇਨਫੋਰਮੇਸ਼ਨ ਦੇਣੀ ਬੰਦ ਕਰਤੀ। ਹੁਣ ਜਦੋਂ ਤੁਸੀਂ ਸੂਚਨਾ ਦਾ ਅਧਿਕਾਰ ਮਾਰ ਰਹੇ ਹੋ ਤਾਂ ਸਵਾਲ ਦਾ ਅਧਿਕਾਰ ਵੀ ਮਾਰਨ ਲੱਗ ਪਏ ਤੁਸੀਂ। ਜਦੋਂ ਸੂਚਨਾ ਦਾ ਅਧਿਕਾਰ ਤੁਸੀਂ ਮਾਰਤਾ ਕਿ ਅਸੀਂ ਨਹੀਂ ਦੱਸਣਾ ਤੁਹਾਨੂੰ, ਨਵਜੋਤ ਸਿੰਘ ਸਿੱਧੂ, ਮਾਨਕ ਗੋਇਲ, ਕਿੰਨੇ ਐਕਟਿਵਿਸਟ ਹੈ ਜਿਨ੍ਹਾਂ ਨੇ ਇਸ ਸਬੰਧ ਦੇ ਵਿੱਚ ਆਰਟੀਆਈਆਂ ਫਾਈਲ ਕੀਤੀਆਂ, ਤੁਸੀਂ ਨਹੀਂ ਜਵਾਬ ਦਿੱਤਾ। ਫਿਰ ਇੱਕ ਬੰਦਾ ਤਾਂ ਸਵਾਲ ਕਰੂਗਾ ਨਾ ਕਿ ਮੁੱਖ ਮੰਤਰੀ ਦਾ ਜਹਾਜ਼ ਕੌਣ ਉਡਾ ਰਿਹਾ, ਕਿਉਂਕਿ ਤੁਹਾਡੇ ਤੇ ਹੁਣ ਰਿਸ਼ਤੇਦਾਰਾਂ ਦੇ ਕੋਲ ਵੀ ਕਾਫਲੇ ਆ, ਤੁਹਾਡੇ ਤੇ ਆ ਜਿਹੜੇ ਗਾਂਹ ਪੀਏ ਦੇ ਜਾਂ ਗਾਂਹ ਵੀ ਜਿਹੜੇ ਪੀਏ ਉਹਨਾਂ ਦੇ ਕੋਲ ਵੀ ਗਨਮੈਨ ਵੇਹਨੇ ਅਸੀਂ, ਸਾਨੂੰ ਕੀ ਪਤਾ ਕੌਣ ਭਜਾਈ ਫਿਰਦਾ। ਇੱਕ ਸਵਾਲ ਨੇ ਤੁਹਾਨੂੰ ਇਹੋ ਜਿਹਾ ਤੰਗ ਕੀਤਾ ਕਿ ਤੁਸੀਂ ਚੱਕ ਕੇ ਉਹਨਾਂ ਲੋਕਾਂ ਨੂੰ ਵੀ ਟੰਗ ਦਿੱਤਾ ਜਿਨ੍ਹਾਂ ਨੇ ਵਿਚਾਰਿਆਂ ਨੇ ਸ਼ੇਅਰ ਕੀਤਾ ਕੰਟੈਂਟ। ਇਹਦਾ ਮਤਲਬ ਹੈ ਕਿ ਕੱਲ ਨੂੰ ਕਿਸੇ ਵੀ ਕਿਸਮ ਦੀ ਜਿਹੜੀ ਤੁਹਾਡੀ ਵਿਰੋਧਤਾ ਵਾਲੀ ਪੋਸਟ ਹੈ, ਕੰਟੈਂਟ ਹੈ, ਤੁਸੀਂ ਚੱਕ ਕੇ ਉਸ ਬੰਦੇ ਤੇ ਕੇਸ ਦਰਜ ਕਰੋਗੇ। ਜੇ ਕੇਸ ਦਰਜ ਕਰੋਗੇ ਤਾਂ ਫਿਰ ਤਾਂ ਤੁਹਾਡੇ ਤੇ ਆਪਣੇ ਤੇ ਬਹੁਤ ਸਾਰੇ ਕੇਸ ਦਰਜ ਹੋ ਜਾਣੇ ਚਾਹੀਦੇ ਸੀ ਹੁਣ ਤੱਕ, ਕਿਉਂਕਿ ਤੁਸੀਂ ਹੈਲੀਕਾਪਟਰ ਤੋਂ ਲੈ ਕੇ ਲੀਡਰਾਂ ਦੀਆਂ ਲਾਲ ਬੱਤੀ ਵਾਲੀਆਂ ਕਾਰਾਂ ਤੱਕ ਬਹੁਤ ਸਵਾਲ ਕੀਤੇ ਆ। ਅੱਜ ਤੁਸੀਂ ਮੋਦੀ ਸਰਕਾਰ ਨੂੰ ਸਵਾਲ ਕਰਦੇ ਹੋ ਕਿ ਨਹੀਂ ਕਰਦੇ? ਫਿਰ ਤਾਂ ਤੁਹਾਡੇ ਤੇ ਪਰਚੇ ਹੋਣੇ ਚਾਹੀਦੇ ਆ। ਹੁਣ ਤੁਹਾਡੇ ਤੇ ਜਿਹੜਾ ਪਰਚਾ ਉੱਥੇ ਹੋਇਆ ਦਿੱਲੀ, ਹੁਣ ਉਹਨੂੰ ਕਹੋ ਉਹ ਜਾਇਜ਼ ਹੈ ਕਿ ਨਜਾਇਜ਼ ਹੈ? ਅਸੀਂ ਉੱਥੇ ਫਿਰ ਵੀ ਕਹਿੰਦੇ ਆ ਕਿ ਨਹੀਂ ਯਾਰ, ਇੰਨਾ ਕੁ ਚੱਲਦਾ ਪੋਲੀਟੀਕਲ ਸਿਸਟਮ ਦੇ ਵਿੱਚ ਇੰਨੀ ਕੁ ਖੁੱਲ੍ਹ ਹੋਣੀ ਚਾਹੀਦੀ ਆ। ਜੇ ਕਿਸੇ ਨੇ ਸਵਾਲ ਕੀਤਾ, ਕੋਈ ਬਿਆਨ ਦਿੱਤਾ, ਦੂਸਰਾ ਕੰਡੈਮ ਕਰ ਦੇਵੇ, ਦੂਸਰਾ ਸਪਸ਼ਟੀਕਰਨ ਦੇ ਦੇਵੇ, ਮੁਕੱਦਮੇਬਾਜ਼ੀ ਨਹੀਂ ਹੋਣੀ ਚਾਹੀਦੀ। ਪਰ ਤੁਸੀਂ ਇੱਥੇ ਪੰਜਾਬ 'ਚ ਕੀ ਕਰ ਰਹੇ ਹੋ? ਉੱਥੇ ਤੁਹਾਡੀਆਂ ਚੀਕਾਂ ਪੈ ਜਾਂਦੀਆਂ ਕਿ ਸਾਡੇ ਮਗਰ ਲੱਗੀ ਈਡੀ, ਸਾਡੇ ਮਗਰ ਲੱਗੀ ਸੀਬੀਆਈ। ਇੱਥੇ ਤੁਸੀਂ ਕੀ ਕਰਦੇ ਹੋ? ਇੱਥੇ ਤੁਸੀਂ ਕਾਰਕੁਨ, ਕਿਸਾਨ ਆਗੂ, ਉਹਨਾਂ ਨੂੰ ਪ੍ਰੋਟੈਸਟ ਤੋਂ ਪਹਿਲਾਂ ਘਰ 'ਚ ਨਜ਼ਰਬੰਦ ਕਰ ਦਿੰਦੇ ਹੋ। ਘਰ 'ਚ ਬਣਾਤੀ ਜੇਲ੍ਹ, ਤੁਸੀਂ ਘਰਾਂ 'ਚ ਜੇਲ੍ਹ ਬਣਾਤੀ। ਤੁਸੀਂ ਤਿੰਨ ਤਿੰਨ ਦਿਨ ਪਹਿਲਾਂ ਹੀ ਲੋਕਾਂ ਨੂੰ, ਤੁਸੀਂ ਇੱਥੇ ਮੇਰਾ ਗੁਆਂਢੀ ਇੱਕ ਰਮਨ, ਤੇ ਮੈਂ ਵੇਖਿਆ ਤੇ ਉਹਨਾਂ ਦੇ ਢਾਣੀ ਸੀ ਲਾਗੇ, ਬੇਰੁਜ਼ਗਾਰ ਯੂਨੀਅਨ ਦਾ ਆਗੂ ਹੈ, ਤੇ ਉਹਨਾਂ ਦੇ ਸਮਾਧ ਜੀ ਤੇ ਸਵੇਰੇ ਪੁਲਿਸ ਵਾਲੇ ਖਲੋਤੇ। ਮੈਂ ਆਖਿਆ ਇੱਥੇ ਕਿਹੜਾ ਮੇਲਾ ਲੱਗਣ ਲੱਗ ਪਿਆ? ਤੇ ਜਦੋਂ ਪਤਾ ਕੀਤਾ ਉਹ ਕਹਿੰਦੇ ਕਹਿੰਦੇ ਜੀ ਰਮਨ ਨੂੰ ਨਜ਼ਰਬੰਦ ਕੀਤਾ ਘਰ 'ਚ, ਸਮਾਗਮ ਹੋਣਾ ਸੰਗਰੂਰ, ਉਹਨੂੰ ਉੱਥੇ ਮਲੋਟ ਘਰ 'ਚ ਨਜ਼ਰਬੰਦ ਕੀਤਾ ਹੋਇਆ। ਲਓ ਜੀ ਦੱਸੋ, ਇਹ ਕਿਹੜਾ ਇਨਕਲਾਬ ਆ? ਇਹ ਕਿਹੜਾ ਇਹ ਨਿਜ਼ਾਮ ਆ ਜਿਹਦੇ ਵਿੱਚ ਤੁਸੀਂ ਕੋਈ ਸਵਾਲ ਹੀ ਨਹੀਂ ਕਿਸੇ ਨੂੰ ਕਰ ਸਕਦੇ? ਜੇ ਸਵਾਲ ਨਹੀਂ ਕਰ ਸਕਦੇ ਤਾਂ ਤੁਸੀਂ ਇੱਕ ਲਿਖਤੀ ਆਰਡਰ ਕੱਢ ਦਿਓ, ਕੋਈ ਸੰਵਿਧਾਨਕ ਸੋਧ ਕਰ ਦਿਓ ਕਿ ਅੱਜ ਤੋਂ ਤੁਹਾਡੇ ਫੰਡਾਮੈਂਟਲ ਪੰਜਾਬ ਦੇ ਵਿੱਚ ਰੱਦ ਹੈ, ਗੱਲ ਹੀ ਖਤਮ ਹੈ। ਹੁਣ ਤੁਸੀਂ ਤਾਂ ਇੱਕ ਵਿਆਖਿਆ ਤੈਅ ਕਰਨ ਲੱਗ ਪਏ ਹੋ ਕਿ ਜੀ ਫਲਾਣਾ ਪੱਤਰਕਾਰ ਨਹੀਂ ਹੈ, ਫਲਾਣਾ ਕੌਣ, ਤੁਸੀਂ ਕੌਣ ਹੁੰਦੇ ਹੋ? ਇਹ ਅਸੀਂ ਉਹੀ ਸ਼ਖਸ ਹਾਂ ਜਿਨ੍ਹਾਂ ਤੋਂ ਤੁਸੀਂ ਲੰਬੀ ਚ ਕਵਰੇਜ ਕਰਾਉਂਦੇ ਰਹੇ, ਉਹ ਅਸੀਂ ਉਹੀ ਸ਼ਖਸ ਹਾਂ ਜਿਨ੍ਹਾਂ ਦੀਆਂ ਰਿਪੋਰਟਾਂ ਨੂੰ ਤੁਸੀਂ ਕੋਟ ਕਰਦੇ ਰਹੇ, ਤੁਸੀਂ ਸਕਰੀਨਸ਼ਾਟ ਪਾਉਂਦੇ ਰਹੇ, ਤੁਸੀਂ ਪੋਸਟਾਂ ਸ਼ੇਅਰ ਕਰਦੇ ਰਹੇ। ਅੱਜ ਤੁਹਾਨੂੰ ਵਿਆਖਿਆ ਤੈਅ ਕਰਨ ਦਾ ਸਮਾਂ ਮਿਲ ਗਿਆ। ਸੋ ਇਸ ਵਾਸਤੇ ਅਸੀਂ ਇਸ ਸਵਾਲ ਨੂੰ, ਅਸੀਂ ਇਸ ਵਿਚਾਰਾਂ ਦੇ ਪ੍ਰਗਟਾਵੇ ਦੀ ਆਜ਼ਾਦੀ ਨੂੰ ਮਰਨ ਨਹੀਂ ਦੇਵਾਂਗੇ। ਪੰਜਾਬ ਦੀ ਧਰਤੀ ਤੇ ਜੋ ਹੋ ਰਿਹਾ, ਅਸੀਂ ਸੰਕੇਤਕ ਤੌਰ ਤੇ ਇੱਥੇ ਦੱਸਣ ਆਏ ਸੀ, ਅਸੀਂ ਦੱਸ ਕੇ ਚੱਲੇ ਆ। ਅਸੀਂ ਉੱਥੇ ਹੀ ਆ ਜਿੱਥੇ ਸਾਨੂੰ ਹੋਣਾ ਚਾਹੀਦਾ। ਨਾ ਅਸੀਂ ਪਰਚੇ ਤੋਂ ਕੱਲ੍ਹ ਡਰੇ ਆ, ਨਾ ਅੱਜ ਡਰੇ ਆ। ਅਸੀਂ ਹੁਣ ਦੋ ਚਾਰ ਦਿਨ ਉਡੀਕ ਲਿਆ ਤੇ ਮੈਂ ਤੇ ਇੱਕ ਸਲਾਹ ਦੇਵਾਂਗਾ, ਜੇ ਮੰਨਣਗੇ ਮੇਰੇ ਸਾਥੀ, ਕਿ ਇਹਨਾਂ ਨੇ ਤੇ ਹੁਣ ਸਾਨੂੰ ਨਹੀਂ ਅਰੈਸਟ ਕੀਤਾ, ਇਹਨਾਂ ਨੇ ਤਾਂ ਇਨਵੈਸਟੀਗੇਸ਼ਨ 'ਚ ਨਹੀਂ ਬੁਲਾਇਆ, ਅਸੀਂ ਘੱਟੋ ਘੱਟ ਹਾਈ ਕੋਰਟ 'ਚ ਹੁਣ ਬੁਲਾਈਏ ਇਹਨਾਂ ਨੂੰ। ਹਾਈ ਕੋਰਟ 'ਚ ਬੁਲਾ ਕੇ ਪੁੱਛੀਏ ਕਿ ਜੇ ਤਾਂ ਅਸੀਂ ਗਲਤ ਹਾਂ ਤੇ ਸਾਨੂੰ ਮਾਨਯੋਗ ਹਾਈ ਕੋਰਟ ਅੱਗੇ ਕੇਸ ਦੇ ਤੌਰ ਤੇ ਚਲਾ ਦੇਵੇ ਕਿ ਠੀਕ ਹੈ ਬਾਈ ਚਲੋ, ਤੇ ਜੇ ਇਹ ਗਲਤ ਨੇ ਤੇ ਫਿਰ ਉੱਥੇ ਸਾਰੇ ਪੰਜਾਬ ਨੂੰ ਪਤਾ ਲੱਗਣਾ ਚਾਹੀਦਾ ਕਿ ਭਾਈ ਇਹਨਾਂ ਨੇ ਜੋ ਕੀਤਾ ਸੀ ਉਹ ਗਲਤ ਸੀ, ਤੇ ਜੋ ਇਹਨਾਂ ਦੇ ਭੰਬੱਕੜ ਲਾਣੇ ਨੇ ਹੁਣ ਇਹ ਚੱਕੀ ਹੋਈ ਆ ਗੱਲ, ਇਦਾਂ ਜੀ ਉਦਾਂ ਜੀ, ਫਲਾਂ ਢਮਕਾ ਜੀ, ਤਰਕ ਹੈ, ਦਲੀਲਾਂ, ਫਿਰ ਉਹਨਾਂ ਨੂੰ ਵੀ ਪਤਾ ਲੱਗੇ ਕਿ ਇਹਨਾਂ ਨੇ ਕਿੰਨਾ ਕੁ ਸਹੀ ਕੀਤਾ। ਸੋ ਮੇਰੀ ਇਹੋ ਤੁਹਾਨੂੰ ਗੁਜ਼ਾਰਿਸ਼ ਹੈ ਕਿ ਜੇ ਇਹ ਨਹੀਂ ਵੀ ਕੁਝ ਕਰਦੇ ਤਾਂ ਇਹਨਾਂ ਨੂੰ ਹਾਈ ਕੋਰਟ ਦੇ ਵਿੱਚ ਜਵਾਬਦੇਹ ਜ਼ਰੂਰ ਬਣਾਉਣਾ ਚਾਹੀਦਾ। ਧੰਨਵਾਦ।
ਹਾਂਜੀ ਧਾਲੀਵਾਲ ਸਾਹਿਬ, ਅੱਜ ਤੁਸੀਂ ਇੱਥੇ ਪਹੁੰਚੇ ਹੋ ਇਸ ਪ੍ਰੋਟੈਸਟ ਤੇ, ਕੀ ਕਹੋਗੇ ਇਹਦੇ ਬਾਰੇ?
ਅੱਜ ਮੈਂ ਪ੍ਰੋਗਰੈਸਿਵ ਫਰੰਟ ਪੰਜਾਬ ਵੱਲੋਂ ਤੇ ਇੰਡੀਅਨ ਐਸੋਸੀਏਸ਼ਨ ਆਫ ਲਾਇਰਸ ਦਾ ਮੈਂ ਸਪੋਕਸਪਰਸਨ ਹੋਣ ਦੇ ਨਾਤੇ ਇੱਥੇ ਪਹੁੰਚਿਆ ਹਾਂ ਤੇ ਅਸੀਂ ਜੋ ਅ, ਪਰਚੇ ਹੋਏ ਨੇ ਪੱਤਰਕਾਰਾਂ ਤੇ ਤੇ ਇੱਕ ਆਰਟੀਆਈ ਐਕਟਿਵਿਸਟ ਤੇ, ਉਹਦੀ ਅਸੀਂ ਨਿਖੇਧੀ ਕਰਦੇ ਹਾਂ ਤੇ ਪੰਜਾਬ ਸਰਕਾਰ ਨੂੰ ਇਹ ਅ, ਅਪੀਲ ਕਰਦੇ ਹਾਂ ਕਿ ਜੇ ਜਲਦੀ ਤੁਸੀਂ ਇਹ ਪਰਚੇ ਨਾ ਅ, ਕੀਤੇ ਖਾਰਜ ਇਹਨਾਂ ਦੇ, ਤਾਂ ਪੰਜਾਬ ਦੇ ਵਿੱਚ ਬਹੁਤ ਵੱਡਾ ਵਿਰੋਧ ਹੋ ਜਾਏਗਾ। ਇਹ ਡੈਮੋਕ੍ਰੇਸੀ ਦਾ ਘਾਣ ਹੈ। ਤੁਸੀਂ ਜੋ ਸਾਡਾ ਬੋਲਣ ਦਾ ਹੱਕ ਹੈ, ਆਜ਼ਾਦੀ ਹੈ ਸਾਡੇ ਸੰਵਿਧਾਨ ਦੇ ਦਿੱਤੀ ਹੋਈ, ਉਹਦਾ ਇਹ ਘਾਣ ਸਰਕਾਰ ਕਰ ਰਹੀ ਹੈ। ਹੁਣ ਸਵਾਲ ਪੁੱਛਣਾ ਵੀ ਜੇ ਜੁਰਮ ਹੈ ਤਾਂ ਇਹ ਅ, ਪੰਜਾਬ ਦੀ ਜਿਹੜੀ ਡੈਮੋਕ੍ਰੇਸੀ ਹੈ, ਪੰਜਾਬ ਦੀ ਅ, ਲੋਕਤੰਤਰ ਹੈ, ਇਹਦੇ ਵਾਸਤੇ ਬਹੁਤ ਵੱਡਾ ਖਤਰਾ ਹੈ। ਕੱਲ੍ਹ ਨੂੰ ਤਾਂ ਉਹਨਾਂ ਲੋਕਾਂ ਦੇ ਪਰਚੇ ਦਰਜ ਕਰਨਗੇ ਜੋ ਕਹਿੰਦੇ ਨੇ ਪੰਜਾਬ 'ਚ ਕਰਪਸ਼ਨ ਹੈ, ਪੰਜਾਬ ਦੇ ਵਿੱਚ ਬੇਰੁਜ਼ਗਾਰੀ ਹੈ, ਪੰਜਾਬ ਦੇ ਵਿੱਚ ਰੇਤਾ ਵਿਕਦਾ ਹੈ ਚੋਰੀ ਦਾ, ਪੰਜਾਬ ਦੇ ਵਿੱਚ ਨਸ਼ਾ ਵਿਕਦਾ ਹੈ ਤੇ ਅਫਸਰਸ਼ਾਹੀ ਕਰਪਟ ਹੈ, ਲੀਡਰ ਕਰਪਟ ਨੇ, ਫਿਰ ਤਾਂ ਉਹਨਾਂ ਦੇ ਪਰਚੇ ਦਰਜ ਕਰ ਦੇਣ- ਕਰ ਦੇਣਗੇ ਕੱਲ੍ਹ ਨੂੰ। ਉਹ ਸਾਰੇ ਸਾਨੂੰ ਜਿਹੜੀਆਂ ਜਥੇਬੰਦੀਆਂ ਜਿੰਨੀਆਂ ਵੀ ਪੰਜਾਬ ਦੇ ਅ, ਨੌਜਵਾਨ ਨੇ, ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ, ਮਜ਼ਦੂਰ ਜਥੇਬੰਦੀਆਂ ਨੇ, ਵਕੀਲਾਂ ਦੀਆਂ ਜਥੇਬੰਦੀਆਂ ਨੇ, ਹੋਰ ਸਾਰਾ ਜਿਹੜਾ ਭਾਈਚਾਰਾ ਹੈ ਤੇ ਸਾਰੀਆਂ ਵਿਰੋਧੀ ਪਾਰਟੀਆਂ ਨੂੰ ਇਕੱਠੇ ਹੋ ਕੇ ਇਸ ਜਿਹੜਾ ਜ਼ੁਲਮ ਸਰਕਾਰ ਕਰ ਰਹੀ ਹੈ ਪੱਤਰਕਾਰਾਂ ਤੇ ਤੇ ਇਸ ਦੇ ਖਿਲਾਫ ਬਲਾਜ- ਅ, ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਤੇ ਇੱਕ ਬਹੁਤ ਵੱਡਾ ਜਿਹੜਾ ਸੰਘਰਸ਼ ਹੈ ਉਹ ਪੰਜਾਬ ਲੈਵਲ ਤੇ ਉਹ ਸ਼ੁਰੂ ਕਰਨਾ ਚਾਹੀਦਾ, ਨਹੀਂ ਤਾਂ ਫਿਰ ਡੈਮੋਕ੍ਰੇਸੀ ਜਿਹੜੀ ਪੰਜਾਬ ਦੇ ਵਿੱਚ ਉਹ ਖਤਮ ਹੋ ਜਾਏਗੀ। ਅਸੀਂ ਤਾਂ ਜੋ ਕੇਜਰੀਵਾਲ ਤੇ ਪਰਚਾ ਦਰਜ ਹੋਇਆ ਦਿੱਲੀ ਦਾ, ਉਸ ਤੇ ਵੀ ਨਿਖੇਧੀ ਕਰਦੇ ਹਾਂ।
ਇਹ ਹਰ ਇੱਕ ਨੂੰ ਆਪਣਾ ਬੋਲਣ ਦੀ ਆਜ਼ਾਦੀ ਹੈ। ਜੇ ਸਰਕਾਰ ਨੂੰ ਲੱਗਦਾ ਸੀ ਵੀ ਹੈਲੀਕਾਪਟਰ ਦੇ ਅ, ਜੋ ਖਬਰ ਦੱਸੀ ਸੀ ਇਹਨਾਂ ਨੇ ਪੱਤਰਕਾਰਾਂ ਨੇ ਵੀ ਉਹ ਗਲਤ ਹੈ, ਤਾਂ ਸਰਕਾਰ ਉਹਦਾ ਜਵਾਬ ਦੇ ਦਿੰਦੀ, ਇਹੀ ਬਣਦਾ ਸੀ। ਅਖਬਾਰ 'ਚ ਬਿਆਨ ਦੇ ਦਿੰਦੇ ਵੀ ਨਹੀਂ, ਇਹਨਾਂ ਦੀ ਇਹ ਖਬਰ ਗਲਤ ਹੈ, ਇਹ ਹੈਲੀਕਾਪਟਰ ਕਿਸੇ ਨੇ ਨਹੀਂ ਵਰਤਿਆ। ਤੇ ਆਰਟੀਆਈ ਦਾ ਕਿਸੇ ਦਾ ਜਵਾਬ ਇਹ ਸਰਕਾਰ ਨਹੀਂ ਦਿੰਦੀ ਜਿਸ ਦਿਨ ਬਣੀ ਹੈ। ਨਾ ਇਹ ਲੋਕਾਂ ਨੂੰ ਦੱਸਦੀ ਹੈ ਵੀ ਕਿੰਨਾ ਖਰਚਾ ਹੈ, ਅ, ਨਾ ਇਹ ਲੋਕਾਂ ਨੂੰ ਦੱਸਦੀ ਐਡਵਰਟਾਈਜ਼ਮੈਂਟ ਤੇ ਕਿੰਨਾ ਖਰਚਾ ਹੋਇਆ, ਹੋਰ ਖਰਚੇ ਕਿੰਨੇ ਹੋਏ, ਕਿੰਨੀਆਂ ਨੌਕਰੀਆਂ ਦਿੱਤੀਆਂ, ਕੀ ਕੀ ਇਹਨਾਂ ਨੇ ਸੁਧਾਰ ਕੀਤੇ। ਇਹ ਸਰਕਾਰ ਆਰਟੀਆਈ ਦਾ ਵੀ ਜਵਾਬ ਨਹੀਂ ਦਿੰਦੀ, ਸਿਰਫ ਲੋਕਾਂ ਨੂੰ ਇਹ ਦਬਾਉਣ ਦੀ ਗੱਲ ਕਰ ਰਹੀ ਹੈ, ਜਿਹਦੀ ਅਸੀਂ ਬਹੁਤ ਅ, ਸ਼ਬਦ ਕਰੜੇ ਸ਼ਬਦਾਂ 'ਚ ਜਿਹੜੀ ਨਿਖੇਧੀ ਕਰਦੇ ਹਾਂ। ਕੋਈ ਕੋਈ ਐਸਾ ਕਾਨੂੰਨ ਨਹੀਂ ਹੈ। ਸਿਰਫ ਜੇ ਤੁਸੀਂ ਮਿਲਟਰੀ ਦੇ ਖਿਲਾਫ ਜਾਂ ਦੇਸ਼ ਦਾ, ਜਿੱਥੇ ਦੇਸ਼ ਦੀ ਅਖੰਡਤਾ ਨੂੰ ਖਤਰਾ ਹੋਵੇ, ਦੇਸ਼ ਨੂੰ ਖਤਰਾ ਹੋਵੇ, ਕੋਈ ਏਦਾਂ ਦੀ ਖਬਰ ਛਾਪੀਏ ਤਾਂ ਉਹਦੇ ਪਰਚਾ ਦਰਜ ਹੁੰਦਾ। ਜੋ ਇਹਨਾਂ ਨੇ ਪਰਚਾ ਦਰਜ ਕਰਿਆ, ਇਹ ਕਾਨੂੰਨੀ ਤੌਰ ਤੇ ਨਹੀਂ ਬਣਦਾ। ਨਾ ਇਹਨੇ ਕਿਸੇ ਅਦਾਲਤ 'ਚ ਖੜਨਾ ਹੈ, ਨਾ ਹਾਈ ਕੋਰਟ 'ਚ ਖੜਨਾ ਇਸ ਪਰਚੇ ਨੇ, ਤੇ ਸਰਕਾਰ ਨੂੰ ਤੇ ਮੂੰਹ ਦੀ ਖਾਣੀ ਪਏਗੀ ਤੇ ਪੁਲਿਸ ਅਫਸਰਾਂ ਦੇ ਖਿਲਾਫ ਵੀ ਕਾਰਵਾਈ ਅ, ਜੇ ਹਾਈ ਕੋਰਟ ਕੋਈ ਕਰ ਸਕਦੀ ਹੈ, ਕਿਉਂਕਿ ਤੁਸੀਂ ਕਿਸੇ ਦੀ ਆਜ਼ਾਦੀ ਨੂੰ ਇਸ ਤਰ੍ਹਾਂ ਪਰਚਾ ਦਰਜ ਕਰਕੇ ਉਹਦੀ ਜ਼ਿੰਦਗੀ ਕਿਵੇਂ ਖਰਾਬ ਕਰ ਸਕਦੇ ਹੋ? ਖਾਸ ਕਰ ਜੋ ਪੱਤਰਕਾਰ ਨੇ, ਆਰਟੀਆਈ ਐਕਟਿਵਿਸਟ ਨੇ, ਜੋ ਸਮਾਜ ਲਈ ਕੰਮ ਕਰਦੇ ਆ, ਕਾਨੂੰਨ ਦੇ ਮੁਤਾਬਕ ਕੰਮ ਕਰਦੇ ਨੇ, ਇਹਨਾਂ ਤੇ ਸਰਕਾਰ ਪਰਚਾ ਨਹੀਂ ਦਰਜ ਕਰ ਸਕਦੀ ਕੋਈ ਵੀ।
ਕੁੰਬੜਾ ਸਾਹਿਬ, ਇਹ ਜਿਹੜਾ ਅੱਜ ਦਾ ਪ੍ਰੋਟੈਸਟ ਹੈ, ਤੁਸੀਂ ਪਹੁੰਚੇ ਹੋ ਇੱਥੇ ਤੇ ਕੀ ਕਹੋਗੇ ਇਹਦੇ ਬਾਰੇ, ਕਿੰਨਾ ਕੁ ਨਜਾਇਜ਼ ਹੋਇਆ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਲਵਿੰਦਰ ਕੁੰਬੜਾ, ਪ੍ਰਧਾਨ, ਅਤਿਆਚਾਰ ਤੇ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ, ਐਸਸੀਬੀਸੀ ਮਹਾਪੰਚਾਇਤ ਪੰਜਾਬ ਦੇ ਜਿਹੜੇ ਪ੍ਰਧਾਨ ਨੇ। ਤੇ ਅੱਜ ਦਾ ਵਿਸ਼ਾ ਜਿਹੜਾ ਹੈਗਾ ਪੱਤਰਕਾਰਾਂ ਤੇ ਹੋ ਰਹੇ ਪਰਚੇ ਨਿਰੰਤਰ, ਜਿਵੇਂ ਦਸ ਪੱਤਰਕਾਰਾਂ ਤੇ ਪਰਚੇ ਦਰਜ ਕੀਤੇ ਤੇ ਇੱਕ ਜਿਹੜਾ ਆਰਟੀਆਈ ਚ ਰਿਕਾਰਡ ਕਢਾਇਆ ਹੈਲੀਕਾਪਟਰ ਨੂੰ ਲੈ ਕੇ ਕਿੰਨਾ ਖਰਚਾ ਹੋਇਆ, ਉਹਦੇ ਤੇ ਪਰਚਾ ਕਰਿਆ, ਬਹੁਤ ਹੀ ਨਿੰਦਣਯੋਗ ਘਟਨਾ ਗੀ। ਜਿਹੜੇ ਇਨਸਾਫ ਪਸੰਦ ਲੋਕ ਨੇ, ਅੱਜ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦੇ ਲੋਕ ਸੈਕਟਰ ਸਤਾਰਾਂ 'ਚ ਇਕੱਠੇ ਹੋਏ ਨੇ, ਪੱਤਰਕਾਰ ਭਾਈਚਾਰੇ ਦੇ ਹੱਕ 'ਚ ਇਕੱਠੇ ਹੋਏ ਨੇ। ਜੇਕਰ ਜਿਹੜਾ ਲੋਕਤੰਤਰ ਦਾ ਚੌਥਾ ਥੰਮ੍ਹ ਦੱਸਿਆ ਗਿਆ ਪ੍ਰੈਸ ਨੂੰ, ਇਸੇ ਦਾ ਹੀ ਗਲਾ ਘੁੱਟਿਆ ਜਾਵੇਗਾ, ਇਹਦੀ ਆਵਾਜ਼ ਬੰਦ ਕਰ ਕੀਤੀ ਜਾਵੇਗੀ, ਤਾਂ ਲੋਕਾਂ ਨੂੰ ਕਿਵੇਂ ਨਿਆਂ ਇਨਸਾਫ ਮਿਲੂਗਾ? ਬਹੁਤ ਸਾਰੇ ਮਾਮਲੇ ਹੁੰਦੇ ਨੇ ਲੋਕਾਂ ਦੇ, ਛੋਟੇ ਛੋਟੇ ਕੇਸ ਨੇ ਜਿਹੜੇ ਪ੍ਰੈਸ ਦੇ ਵਿੱਚ ਆਉਣ ਕਰਕੇ ਹੀ ਲੋਕਾਂ ਦੇ ਬਹੁਤ ਮਸਲੇ ਹੱਲ ਹੋ ਜਾਂਦੇ ਨੇ। ਪਰ ਬਹੁਤ ਸਾਰੇ ਜਿਹੜੇ ਮਸਲੇ ਇਹ ਸੁਲਝਾਉਣ ਵਾਸਤੇ ਜਿਹੜੀ ਸਾਡਾ ਮਾਨਯੋਗ ਮੁੱਖ ਮੰਤਰੀ ਸਾਹਿਬ ਹੈ, ਉਹਨੇ ਹਰਾ ਪੈਨ ਚਲਾਉਣਾ ਸੀ, ਲੋਕਾਂ ਨੂੰ ਨੌਕਰੀਆਂ ਦੇ ਕੇ, ਬੇਰੁਜ਼ਗਾਰੀ ਖਤਮ ਕਰਕੇ ਤੇ ਕਰਪਸ਼ਨ ਖਤਮ ਕਰਕੇ, ਨਸ਼ਾ ਖਤਮ ਕਰਕੇ, ਵੀ ਜਿਹੜਾ ਹਰਾ ਪੈਨ ਹੈ ਉਹ ਸ਼ਾਇਦ ਪੱਤਰਕਾਰਾਂ ਦੇ ਖਿਲਾਫ ਚਲਾਤਾ ਇਹਨੇ। ਇਹ ਆਪ ਖੁਦ ਇੱਕ ਸਟੇਟਮੈਂਟ ਹੈ ਇਹਨਾਂ ਦੀ, ਜਿਹੜੀ ਸਟੇਟਮੈਂਟ ਦਿੱਲੀ ਦੇ ਕੇ ਆਏ ਨੇ ਸੰਸਦ 'ਚ, ਵੀ ਕਿਸੇ ਵੀ ਜਿਹੜਾ ਸੋਸ਼ਲ ਮੀਡੀਆ ਤੇ ਕੋਈ ਖਬਰ ਚੱਲਦੀ ਹੈ, ਕੋਈ ਹੋਰ ਹੈ, ਉਹਨੂੰ ਕ੍ਰਾਈਮ ਨਾ ਮੰਨਿਆ ਜਾਵੇ, ਉਹਨਾਂ ਦੇ ਖਿਲਾਫ ਕਾਰਵਾਈ ਨਾ ਹੋਏ। ਸ਼ਾਇਦ ਮੁੱਖ ਮੰਤਰੀ ਦੀ ਸੀਟ ਤੇ ਬੈਠ ਕੇ ਉਹ ਆਪਣੇ ਬਿਆਨ ਭੁੱਲ ਗਏ ਹੋਣੇ, ਇਹ ਆਪਣੀ ਸਟੇਟਮੈਂਟ ਭੁੱਲ ਗਏ ਹੋਣੇ। ਤੇ ਮੁੱਖ ਮੰਤਰੀ ਸਾਹਿਬ, ਇਹ ਅੱਜ ਨਹੀਂ ਨਿਕਲੂਗਾ ਆਰਟੀਆਈ ਚ ਰਿਕਾਰਡ, ਤਾਂ ਦੋ ਹਜ਼ਾਰ ਸਤਾਈ ਤੋਂ ਬਾਅਦ ਲੋਕ ਆਪੇ ਕਢਾ ਲੈਣਗੇ। ਤੇ ਜਿਹੜੇ ਵੀ ਕੋਈ ਘੁਟਾਲੇ, ਚਾਹੇ ਉਹ ਅਕਾਲੀ ਦਲ ਨੇ ਕੀਤੇ ਸੀ, ਕਾਂਗਰਸ ਨੇ ਕੀਤੇ ਸੀ, ਉਹ ਉਹਨਾਂ ਦੇ ਘੁਟਾਲੇ ਤੁਸੀਂ ਕੱਢ ਰਹੇ, ਆਉਣ ਵਾਲੀਆਂ ਸਰਕਾਰਾਂ ਤੁਹਾਡੇ ਘੁਟਾਲੇ ਜਿਹੜੇ ਕੱਢ ਲੈਣਗੇ। ਤੇ ਲੋਕਾਂ ਨੂੰ ਜਿਹੜੀ ਪ੍ਰੈਸ ਨੂੰ ਬਿਨਾਂ ਵਜ੍ਹਾ ਤੋਂ ਤੰਗ ਪਰੇਸ਼ਾਨ ਨਾ ਕੀਤਾ ਜਾਵੇ, ਪਰਚਾ ਨਾ ਕੀਤਾ ਜਾਵੇ, ਲੋਕਾਂ ਦੀ ਆਵਾਜ਼ ਬਣ ਕੇ ਪ੍ਰੈਸ ਨੂੰ ਕੰਮ ਕੀਤਾ ਜਾਵੇ, ਤਾਂ ਕਿ ਪ੍ਰੈਸ ਵਾਲੇ ਲੋਕਾਂ ਦਾ ਬਹੁਤ ਵੱਡਾ ਇੱਕ ਯੋਗਦਾਨ ਹੁੰਦਾ ਹੈ ਲੋਕਾਂ ਨੂੰ ਨਿਆਂ ਇਨਸਾਫ ਦਿਵਾਉਣ ਲਈ। ਜੇਕਰ ਪ੍ਰੈਸ ਤੇ ਹੀ ਅਜਿਹਾ ਕੰਮ ਹੋਇਆ ਤਾਂ ਕਿਹੜਾ ਬੰਦਾ ਜਿਹੜਾ ਪ੍ਰੈਸ ਦਾ ਇਹਨਾਂ ਦੇ ਖਿਲਾਫ ਖਬਰ ਲਾਊਗਾ? ਇਹ ਦਸ ਬੰਦਿਆਂ ਤੇ ਨਹੀਂ, ਇਹ ਤੋਂ ਪਹਿਲਾਂ ਸਾਡੇ ਕੋਲੇ ਗੁਰਦੀਪ ਸਿੰਘ ਕਾਲੀ ਜੀ ਆਏ ਨੇ, ਤੱਗੜ ਜੀ ਲਾ ਲਓ, ਹੋਰ ਲਾ ਲਓ, ਹੋਰ ਬਹੁਤ ਪੱਤਰਕਾਰ ਹੈ ਜਿਨ੍ਹਾਂ ਦੇ ਪਰਚੇ ਪਹਿਲਾਂ ਦਰਜ ਕੀਤੇ ਗਏ। ਇਸ ਤਰ੍ਹਾਂ ਆਵਾਜ਼ ਨਹੀਂ ਬੰਦ ਹੋਣੀ ਲੋਕਾਂ ਦੀ। ਲੋਕਾਂ ਨੇ ਆਪਣੀ ਆਵਾਜ਼ ਜਿਹੜੀ ਤੁਹਾਨੂੰ ਪਹਿਲਾਂ ਤਿੰਨ ਸਾਲ ਉਡੀਕਿਆ, ਹੁਣ ਚਾਰ ਸਾਲ ਉਡੀਕਿਆ, ਪੰਜ ਸੱਤ ਮਹੀਨੇ ਹੋਰ ਤੁਹਾਨੂੰ ਜਿਹੜਾ ਹੈਗਾ ਥੋੜ੍ਹੇ ਥੋੜ੍ਹੇ ਬੰਦੇ ਉਡੀਕ ਲੈਣਗੇ। ਸਾਰੀ ਪ੍ਰੈਸ ਮੀਡੀਆ ਜਿਹੜੀ ਪੇਡ ਨਹੀਂ ਹੈ, ਵਿਕਾਊ ਨਹੀਂ ਹੈ, ਇਨਸਾਫ ਪਸੰਦ ਲੋਕ ਨੇ ਜਿਹੜੇ ਪ੍ਰੈਸ ਵਾਲੇ ਖਬਰ ਲਾਉਂਦੇ ਨੇ, ਤੇ ਉਹਨਾਂ ਦੇ ਪਰਚੇ ਜਿਹੜੇ ਬਿਨਾਂ ਸ਼ਰਤ ਤੋਂ ਰੱਦ ਕੀਤੇ ਜਾਣ ਤੇ ਕਿਸੇ ਵੀ ਵਿਅਕਤੀ ਨੂੰ ਜਿਹੜਾ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸੇ ਵੀ ਵਿਅਕਤੀ ਦੇ ਜਿਹੜਾ ਉੱਤੇ ਨਾਮ।
ਹਾਂਜੀ ਮੈਮ, ਤੁਸੀਂ ਕੀ ਕਹੋਗੇ ਇਹ ਜਿਹੜੀ ਧੱਕੇਸ਼ਾਹੀ ਹੋਈ ਹੈ ਪੱਤਰਕਾਰਾਂ
ਮੈਂ ਰੇਨੂ ਬਾਲਾ, ਸਾਬਕਾ ਨਾਨ ਆਫੀਸ਼ੀਅਲ ਡਾਇਰੈਕਟਰ ਚੰਡੀਗੜ੍ਹ ਪ੍ਰਦੇਸ਼ ਤੋਂ। ਜਿਹੜੀ ਅੱਜ ਪੱਤਰਕਾਰਾਂ ਤੇ ਐਫ ਆਈ ਆਰ ਦਰਜ ਕ- ਹੋਈ ਹੈ, ਇਹ ਬਿਲਕੁਲ ਗਲਤ ਹੈ। ਲੋਕਾਂ ਨੂੰ, ਪੱਤਰਕਾਰ ਵੀਰਾਂ ਨੂੰ ਆਪਣੀ ਆਵਾਜ਼, ਲੋਕਾਂ ਦੀ ਆਵਾਜ਼ ਜਿਹੜੀ ਦਬਾਉਣ ਦਾ ਦਬਾਉਣ ਦੇ ਕਾਰਨ ਇਹਨਾਂ ਨੇ ਉਹਨਾਂ ਤੇ ਐਫ ਆਈ ਆਰ ਦਰਜ ਕੀਤੀ ਹੈ, ਜੋ ਕਿ ਬਹੁਤ ਗਲਤ ਹੈ। ਇਹ ਤੇ ਉਹ ਹਿਸਾਬ ਹੋ ਗਿਆ, ਪਹਿਲੇ ਸਾਡੇ ਤੇ ਰਾਜ ਕਰਤਾ ਅ, ਮੁ- ਮੁਗਲਾਂ ਨੇ, ਫਿਰ ਅੰਗਰੇਜ਼ਾਂ ਨੇ, ਉਹ ਵੀ ਸਾਨੂੰ ਬੋਲਣ ਨਹੀਂ ਸੀ ਦਿੰਦੇ, ਸਾਡੇ ਤੇ ਅਤਿਆਚਾਰ ਕਰਦੇ ਸੀ। ਉਹੋ ਹੀ ਅੱਜ ਉਹੀ ਹਾਲਾਤ ਸਾਡੇ ਹੋ ਗਏ ਨੇ ਸਾਡੇ ਪੰਜਾਬ ਦੇ ਲੋਕਾਂ ਦੇ, ਭਾਵੇਂ ਉਹ ਕਿਸਾਨ ਅਹ, ਜਥੇਬੰਦੀਆਂ ਹੋਣ ਜਾਂ ਕਿਸਾ ਅਹ, ਜਾਂ ਮਜ਼ਦੂਰ ਦਾ ਦਾ ਦਬਕਾ ਹੋਵੇ, ਪੜ੍ਹੇ ਲਿਖੇ ਟੀਚਰ ਹੋਣ, ਔਰ ਭੈਣਾਂ ਨਾਲ ਤਾਂ ਸਭ ਤੋਂ ਜ਼ਿਆਦਾ ਧੱਕਾ ਕੀਤਾ ਇਸ ਪੰਜਾਬ ਸਰਕਾਰ ਨੇ। ਭੋਲੀਆਂ ਭਾਲੇ ਜਨਤਾ ਨੂੰ ਗੁੰਮਰਾਹ ਕਰਕੇ ਹਜ਼ਾਰ ਹਜ਼ਾਰ ਰੁਪਇਆ ਇੱਕ ਇੱਕ ਭੈਣ ਦੇ ਅਕਾਊਂਟ 'ਚ ਆਏਗਾ, ਇਹ ਇਹਨਾਂ ਦੇ ਨੇਤਾਵਾਂ ਨੇ ਜਿਹੜੇ ਆਪ ਦੇ ਨੇ, ਉਹਨਾਂ ਨੇ ਇਹ ਵਾਅਦੇ ਕੀਤੇ। ਹੁਣ ਪੰਜ ਸਾਲ ਪੂਰੇ ਹੋਣ ਵਾਲੇ, ਲੇਕਿਨ ਕਿ ਅੱਜ ਤੱਕ ਵੀ ਕਿਸੇ ਦੇ ਅਕਾਊਂਟ 'ਚ ਨਾ ਕੋਈ ਪੈਸਾ ਆਇਆ ਔਰ ਨਾ ਹੀ ਕੋਈ ਹੋਰ ਇਹਨਾਂ ਨੇ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਕੀਤੇ। ਅੱਜ ਇਹ ਜਿਹੜੀ ਇਹਨਾਂ ਨੇ ਅਹ, ਪੱਤਰਕਾਰ ਵੀਰਾਂ ਤੇ ਐਫ ਆਈ ਆਰ ਦਰਜ ਕੀਤੀ ਹੈ, ਉਹ ਬਿਲਕੁਲ ਗਲਤ ਕੀਤੀ ਹੈ। ਮੈਂ ਇਹਦੀ ਬਹੁਤ ਨਿੰਦਾ ਕਰਦੀ ਹਾਂ ਔਰ ਮੈਂ ਇਹ ਪੱਤਰਕਾਰ ਪੱਤਰਕਾਰ ਵੀਰਾਂ ਨੂੰ ਇਕਜੁੱਟ ਹੋ ਕੇ ਲੜਨ ਵਾਸਤੇ ਮੈਂ ਇਹ ਕਹਿੰਦੀ ਹਾਂ ਕਿ ਸਾਰੇ ਇਕਜੁੱਟ ਹੋ ਕੇ ਵੀਰੋ ਲੜੋਗੇ ਤਾਂ ਹੀ ਅਸੀਂ ਜਿੱਤਾਂਗੇ। ਅੱਜ ਬਹੁਤ ਵੱਡਾ ਇਕੱਠ ਸ- ਸੈਕਟਰ ਸਤਾਰਾਂ ਚ ਇਕੱਠਾ ਹੋਇਆ ਹੈ। ਅਗਰ ਇਹਨਾਂ ਨੇ ਆਪਣੀ ਐਫ ਆਈ ਆਰ ਦਰਜ ਜਿਹੜੀ ਵਾਪਸ ਨਹੀਂ ਲਈ ਤੇ ਤਾਂ ਇਹ ਇਹ ਇਕੱਠ ਹੋਰ ਅ- ਵੱਧ ਵਧੇਗਾ, ਤਾਂ ਕਿ ਜੇ ਇਹ ਨਿਕੰਮੀ ਸਰਕਾਰ ਨੂੰ ਆਪਣੀ ਐਫ ਆਈ ਆਰ ਦਰਜ ਜਿਹੜੀ ਹੈ ਉਹ ਵਾਪਸ ਲੈਣੀ ਪਏਗੀ। ਮੈਂ ਇਹੀ ਕਹਿਣਾ ਚਾਹਾਂਗੀ, ਅੱਜ ਅਸੀਂ ਇੰਨੀ ਠੰਡ 'ਚ ਲੋਕ ਇੱਥੇ ਇੰਨੇ ਵੱਡੇ ਅਹ, ਦਬਕਾ ਇਕੱਠਾ ਹੋਇਆ ਹੈ, ਇਹਨਾਂ ਦੀ ਆਪਣੀ ਇੱਕ ਆਵਾਜ਼ ਇਹਨਾਂ ਤੱਕ, ਸਰਕਾਰ ਦੀ ਨਿਕੰਮੀ ਆਵਾਜ਼, ਆਪਣੀ ਆਵਾਜ਼ ਇਹਨਾਂ ਦੇ ਕੰਨਾਂ ਤੱਕ ਪਹੁੰਚਾਉਣ ਵਾਸਤੇ ਸਾਰੇ ਅਸੀਂ ਇਕੱਠੇ ਹੋਏ, ਤਾਂ ਕਿ ਸੁੱਤੀ ਹੋਈ ਸਰਕਾਰ ਇਹ ਜਾਗੇ। ਮਾਨ ਸਾਹਿਬ ਤੇ ਬਸ ਚੁਟਕਲੇ ਗਾ ਗਾ ਸਕਦੇ ਆ, ਸਰਕਾਰ ਨਹੀਂ ਇਹਨਾਂ ਕੋਲ ਚਲਾਈ ਜਾਂਦੀ। ਮੈਂ ਇਹੀ ਕਹਿਣਾ ਚਾਹਾਂਗੀ।
ਤੇ? ਮਾਨ ਸਾਹਿਬ, ਭਗਵੰਤ ਮਾਨ ਦੀ ਸਰਕਾਰ ਜਿਹੜੀ ਪੱਤਰਕਾਰਾਂ ਦੀ ਆਵਾਜ਼ ਨੂੰ ਵੀ ਹੁਣ ਬੰਦ ਕਰਾਉਣਾ ਚਾਹੁੰਦੀ ਹੈ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੋ ਇਹ ਆਰਟੀਆਈ ਐਕਟਿਵਿਸਟ ਐਕਟਿਵਿਸਟ ਤੇ ਤੇ ਜਿਹੜੇ ਪੱਤਰਕਾਰਾਂ ਤੇ ਪਰਚੇ ਹੋਏ ਆ, ਇਹ ਮਨੁੱਖੀ ਅਧਿਕਾਰ ਜਿਹੜੇ ਸਾਡੇ ਹੈਗੇ ਨੇ, ਉਹਨਾਂ ਤੇ ਹਨਨ ਹੈ, ਪਹਿਲੀ ਗੱਲ ਤਾਂ। ਦੂਸਰੀ ਚੀਜ਼ ਇਹ ਹੈ ਕਿ ਜੋ ਇਹ ਪਰਚੇ ਕੀਤੇ ਗਏ ਨੇ, ਉਹਨਾਂ ਬਾਰੇ ਐਕਚੁਅਲ ਦੇ ਵਿੱਚ ਸਰਕਾਰ ਦੇ ਨੁਮਾਇੰਦਿਆਂ ਨੂੰ ਵੀ ਕਈਆਂ ਨੂੰ ਨਹੀਂ ਪਤਾ ਹੈਗਾ ਕਿ ਇਹ ਪਰਚੇ ਹੋਏ ਨੇ। ਕਈ ਐਦਾਂ ਦੇ ਐਮਐਲਏ, ਐਮਪੀਜ਼ ਨੇ ਜਿਹੜੇ ਅੱਜ ਕਹਿ ਰਹੇ ਨੇ ਸਵੇਰੇ ਉੱਠ ਕੇ ਕਿ ਵੀ ਸਾਨੂੰ ਤਾਂ ਇਸ ਚੀਜ਼ ਬਾਰੇ ਪਤਾ ਹੀ ਨਹੀਂ ਹੈ, ਤੇ ਫਿਰ ਕਰਾ ਕਿਹਨੇ ਦਿੱਤੇ? ਇੱਕ ਚੀਜ਼। ਦੂਸਰੀ ਚੀਜ਼ ਹੈ ਕਿ ਅਗਰ ਇਹ ਪਰਚੇ ਹੋਏ ਹੈ, ਇਹਦੇ ਵਿੱਚ ਕੀ ਕੀ ਪ੍ਰੋਬਲਮਸ ਨੇ, ਕੀ ਕੀ ਗੱਲਾਂ ਹੈਗੀਆਂ ਨੇ, ਇਹਨਾਂ ਨੂੰ ਜਗ ਜ਼ਾਹਰ ਨਹੀਂ ਕੀਤਾ ਗਿਆ। ਸਿਰਫ ਆਪਾਂ ਇੱਕ ਚੀਜ਼ ਨੂੰ ਕਹਿ ਕੇ ਕਰ ਦਈਏ ਕਿ ਜੀ ਆਪ- ਇਹ ਗੱਲਾਂ ਕਰਕੇ, ਇਹ ਤਿੰਨ ਚੀਜ਼ਾਂ ਦੇ ਕਰਕੇ ਇੱਕ ਪਰਚਾ ਹੋ ਗਿਆ, ਤੇ ਪਰਚਾ ਇਦਾਂ ਤਾਂ ਨਹੀਂ ਹੁੰਦਾ। ਜੇ ਅਗਰ ਆਪਾਂ ਇੱਕ ਸਮਾਜਿਕ ਨਿਆਂ ਦੀ ਗੱਲ ਕਰੀਏ, ਪੱਤਰਕਾਰ ਜਿਹੜੀ ਇੱਕ ਹੈਗੀ ਹੈ, ਉਹ ਇੱਕ ਤੀਜਾ ਥੰਬ ਹੈ, ਠੀਕ ਹੈ? ਜੇ ਤੀਜੇ ਥੰਮ ਨਾਲ ਇਦਾਂ ਹੋਣ ਲੱਗ ਜਾਏਗਾ, ਇਦਾਂ ਅਤਿਆਚਾਰ ਹੋਣ ਲੱਗ ਜਾਏਗਾ, ਤੇ ਕਿੱਦਾਂ ਚੱਲੂਗਾ ਦੇਸ਼ ਦਾ ਇੱਕ ਇੱਕ ਪਾਰਟ? ਜੋ ਬੋਲਣ ਵਾਲੇ ਨੇ, ਜੋ ਗੱਲਾਂ ਸਾਰੀ ਦੁਨੀਆ ਨੂੰ ਦੱਸਣ ਵਾਲੇ ਲੋਕ ਆ, ਉਹਨਾਂ ਤੇ ਅਗਰ ਅਤਿਆਚਾਰ ਹੋਊਗਾ ਤੇ ਉਹਦਾ ਇਹ ਚੰਗਾ ਇਫੈਕਟ ਨਹੀਂ ਆਏਗਾ ਇਸ ਸਰਕਾਰ ਤੇ, ਇਸ ਚੀਜ਼ ਦਾ ਬੁਰਾ ਇਫੈਕਟ ਆ ਸਕਦਾ ਹੈ। ਇਸੇ ਚੀਜ਼ ਤੇ ਕੋਸ਼ਿਸ਼ ਕਰਨੀ ਚਾਹੀਦੀ ਸਰਕਾਰ ਨੂੰ ਕਿ ਲੋਕਾਂ ਨੂੰ ਬੋਲਣ ਦਾ ਮੌਕਾ ਦਿੱਤਾ ਜਾਵੇ, ਉਹਨਾਂ ਦੀਆਂ ਗੱਲਾਂ ਦੇ ਜਵਾਬ ਦਿੱਤੇ ਜਾਣ, ਤਾਂ ਜੋ ਕੀ ਹੈ ਕਿ ਸਰਕਾਰਾਂ ਸਹੀ ਚੱਲਣ ਤੇ ਲੋਕਾਂ ਨੂੰ ਉਹਨਾਂ ਦਾ ਜਿਹੜੇ ਹੱਕਾਂ ਦਾ ਹਕੂਕ ਹਕੂਕਾਂ ਦਾ ਪਤਾ ਚੱਲੇ।